ਤੋਂ ਆਏ ਹੋ, ਕੀ ਕਹਿਣਾ?
ਮੈਂ ਆਈਈਸੀ ਐਕਸਪਰਟ ਇੰਦੂ ਬਾਲਾ, ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ। ਸਾਡੀ ਕੱਲ੍ਹ ਤੋਂ ਇੱਕ ਮੁਹਿੰਮ ਚੱਲ ਰਹੀ ਹੈ, ਸਫਾਈ ਅਪਣਾਓ ਬਿਮਾਰੀ ਭਗਾਓ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ, ਜਿਵੇਂ ਐਜੂਕੇਸ਼ਨ ਡਿਪਾਰਟਮੈਂਟ ਹੋ ਗਿਆ, ਸਿਹਤ ਵਿਭਾਗ ਹੋ ਗਿਆ, ਸਾਡੀ ਮਾਰਕੀਟ ਹੋ ਗਈ, ਗਲੀ ਮੁਹੱਲੇ ਹੋ ਗਏ, ਵਾਰਡ ਹੋ ਗਏ, ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇਸ ਸਫਾਈ ਅਪਣਾਓ ਬਿਮਾਰੀ ਭਗਾਓ ਦੀ ਮੁਹਿੰਮ ਵਿੱਚ ਸਾਡਾ ਪੂਰਾ ਸਾਥ ਦਿਓ, ਤਾਂ ਜੋ ਅਸੀਂ ਆਪਣੇ ਪਠਾਨਕੋਟ ਸ਼ਹਿਰ ਨੂੰ ਬਿਲਕੁਲ ਸਾਫ਼ ਸੁਥਰਾ ਰੱਖ ਸਕੀਏ। ਔਰ ਜੋ ਵੀ ਤੁਹਾਡੇ ਆਸ-ਪਾਸ ਜੇ ਤੁਹਾਨੂੰ ਕਿਤੇ ਗੰਦਗੀ ਦੇ ਢੇਰ ਨਜ਼ਰ ਆਉਂਦੇ ਆ, ਤੁਸੀਂ ਤੁਰੰਤ ਨਗਰ ਨਿਗਮ ਪਠਾਨਕੋਟ ਨੂੰ ਫੋਨ ਕਰੋ, ਚਾਹੇ ਖੁਦ ਆ ਕੇ ਦੱਸੋ, ਤਾਂ ਜੋ ਸਾਡੇ ਨਗਰ ਨਿਗਮ ਵਾਲੇ ਜਾ ਕੇ ਉਹ ਕੂੜੇ ਦੇ ਢੇਰ ਚੁੱਕ ਸਕਣ। ਔਰ ਜ਼ਿਆਦਾਤਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਪਣੇ ਆਸ-ਪਾਸ ਪਾਣੀ ਨਾ ਇਕੱਠਾ ਹੋਣ ਦੇਵੋ, ਕਿਉਂਕਿ ਅੱਜ ਕੱਲ੍ਹ ਡੇਂਗੂ, ਮੱਛਰ, ਮਲੇਰੀਆ ਬਹੁਤ ਜ਼ਿਆਦਾ ਵੱਧ ਰਿਹਾ ਹੈ। ਮਾਨਸੂਨ ਸ਼ੁਰੂ ਹੋ ਚੁੱਕੇ ਨੇ। ਇਸ ਵਾਰ ਜਿਹੜੇ ਮਾਨਸੂਨ ਆ, ਉਹ ਜੂਨ ਦੇ ਲਾਸਟ ਵਿੱਚ ਵੀ ਸ਼ੁਰੂ ਹੋ ਚੁੱਕੇ ਨੇ, ਤਾਂ ਜੋ ਕਿ ਸਾਡਾ ਜੋ ਪਠਾਨਕੋਟ ਸ਼ਹਿਰ ਹੈ, ਉਹ ਇੱਕ ਸਾਫ਼ ਸੁਥਰਾ ਸ਼ਹਿਰ ਰਹਿ ਸਕੇ। ਮੈਂ ਸਾਰਿਆਂ ਨੂੰ, ਗਲੀ ਮੁਹੱਲੇ, ਵਾਰਡ, ਮਾਰਕੀਟ ਨੂੰ, ਸਕੂਲ ਵਾਲਿਆਂ ਨੂੰ, ਕਾਲਜ ਵਾਲਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਆਪਣੇ ਆਸ-ਪਾਸ ਕੂੜਾ ਨਾ ਸੁੱਟਣ ਦਿਓ ਔਰ ਜਿੰਨੀ ਹੋ ਸਕਦੀ ਹੈ ਲਿਫਾਫੇ ਦੀ ਵਰਤੋਂ ਘੱਟ ਕੀਤੀ ਜਾਏ, ਤਾਂ ਕਿਉਂਕਿ ਲਿਫਾਫਾ ਹੀ ਹੈ ਜੋ ਇੱਕ ਪਾਣੀ ਨੂੰ ਅੱਗੇ ਪਿੱਛੇ ਨਹੀਂ ਜਾਣ ਦਿੰਦਾ। ਉਸ ਪਾਣੀ ਦੇ ਕਾਰਨ ਹੀ ਸਾਡੀ ਗੰਦਗੀ ਫੈਲ ਰਹੀ ਹੈ ਔਰ ਜੋ ਮੱਛਰ, ਮਲੇਰੀਆ ਹੈ, ਡੇਂਗੂ ਫੈਲ ਰਿਹਾ ਹੈ, ਤਾਂ ਜੋ ਇਹ ਨਾ ਫੈਲਣ। ਇਸ ਮੁਹਿੰਮ ਨੂੰ ਚਲਾਉਣ ਲਈ ਸਾਡਾ ਵੱਧ ਚੜ੍ਹ ਕੇ ਸਾਥ ਦਿਓ। Thank you.